ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਆਲੂਆਂ ਦੀ ਬਿਜਾਈ ਚੱਲਦੀ ਹੈ ਤੇ ਤੁਹਾਨੂੰ ਪਤਾ ਹੀ ਸਾਰਿਆਂ ਨੂੰ DAP ਦੀ ਜੇ ਸ਼ਾਰਟੇਜ ਆ ਰਹੀ ਹੈ, ਪਰ ਆਪਾਂ DAP ਤੋਂ ਬਿਨਾਂ ਹੋਰ ਵੀ ਚੀਜ਼ਾਂ ਨਾਲ ਪਿਛਲੇ ਸਾਲ ਵੀ ਟਰਾਇਲ ਕਰੇ ਸੀ ਤੇ ਇਸ ਸਾਲ ਵੀ ਕਰ ਰਹੇ ਹਾਂ। ਜੋ ਪਿਛਲੇ ਸਾਲ ਵਧੀਆ ਰਹੇ ਉਹਨਾਂ ਨੂੰ ਆਪਾਂ ਐਡ ਔਨ ਕੀਤਾ। ਜਿਵੇਂ ਆਪਾਂ ਹੁਣ 12 32 16 ਵੀ ਵਰਤ ਰਹੇ ਹਾਂ, 20 20 0 13 ਹੋ ਗਿਆ, 18 46 ਹੋ ਗਿਆ, 16 16 ਹੋ ਗਿਆ, 11 30 14 ਹੋ ਗਿਆ ਤੇ TSP ਆਉਂਦਾ ਜਿਹੜਾ 46, ਜਿਹ 'ਚ ਕਹਿੰਦੇ ਨਾਈਟ੍ਰੋਜਨ ਦੀ ਘਾਟ, ਨਾਈਟ੍ਰੋਜਨ ਨਹੀਂ ਹੁੰਦਾ ਮਤਲਬ ਕਿ ਫਾਸਫੋਰਸ ਹੁੰਦੀ ਹੈ। ਸੋ ਇਹ ਸਾਰੇ ਆਪਾਂ ਵਰਤ ਰਹੇ ਹਾਂ ਤੇ ਇਸ ਨਾਲ ਕੀ ਰਿਜ਼ਲਟ ਆਉਂਦੇ ਆ ਇਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਿਛਲੇ ਸਾਲ ਆਪਾਂ ਜਿੱਦਾਂ TSP ਤੇ ਇਕੱਲਾ TSP ਨਾਲ ਨਾਈਟ੍ਰੋਜਨ ਨਾਲ ਬੀਜ ਕੇ ਵੀ ਦੇਖਿਆ ਸੀ ਆਲੂ, ਉਹ ਵੀ ਠੀਕ ਰਿਹਾ। ਤੇ ਐਤਕੀ ਸਾਰਿਆਂ ਚੋਂ ਇਹਨਾਂ ਦੀਆਂ ਮਿਕਸਿੰਗ ਕਰਕੇ ਆਪਾਂ ਜਿਹੜੀ ਵਰਤ ਰਹੇ ਹਾਂ ਖਾਦਾਂ। ਤੇ ਜੇ ਡਾਈ ਨਹੀਂ ਮਿਲ ਰਿਹਾ, ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜ਼ਿਆਦਾਤਰ ਟੈਗਿੰਗ ਤੋਂ ਬਚੀਏ, ਕਿਉਂਕਿ ਸਿਰਫ 1846 ਨਾਲ ਹੀ ਜ਼ਿਆਦਾ ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਸੋ ਜਿੰਨੀ ਤੁਹਾਨੂੰ ਨਾਲ ਇਹ ਮਿੱਟੀ ਭੇਜਦੇ ਨੇ 1846 ਦੇ, ਉਹਦੇ ਨਾਲੋਂ ਵਧੀਆ ਤੁਸੀਂ ਕੋਈ ਹੋਰ NPK ਲੈ ਕੇ ਵਰਤ ਕੇ, ਨਾ ਤਾਂ ਤੁਹਾਨੂੰ ਮਤਲਬ ਕੋਈ ਟੈਗਿੰਗ ਚੱਕਣ ਦੀ ਲੋੜ ਹੈ, ਨਾ ਮਿੱਟੀ ਲੈ ਕੇ ਆਉਣ ਦੀ ਲੋੜ ਹੈ, ਨਾਲ ਪਤਾ ਨਹੀਂ ਕੀ ਕੀ ਦੇਈ ਜਾਂਦੇ ਨੇ। ਸੋ ਇੱਦਾਂ ਦੀਆਂ ਖਾਦਾਂ ਨਾਲੋਂ ਇਹਦੇ ਨਾਲ ਆਪਾਂ ਹੋਰ ਵੀ ਜਿਵੇਂ ਖੇਤਾਂ ਦੇ ਵਿੱਚ ਪੋਟਾਸ਼ ਵਰਤ ਰਹੇ ਹਾਂ, ਜਿੱਦਾਂ ਪੋਟਾਸ਼ ਪਈ ਹੈ ਤੇ ਪੋਟਾਸ਼, ਬਸ ਇਹ ਖਾਦਾਂ ਦੇ ਆਪਾਂ ਜਿਹੜੀ ਵਰਤੋਂ ਕਰ ਰਹੇ ਹਾਂ ਤੇ ਇਹਨਾਂ ਦੇ ਰਿਜ਼ਲਟ ਕਿਵੇਂ ਆਉਣਗੇ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ। ਤੇ ਪਿਛਲੇ ਸਾਲ ਜਿਹੜਾ ਆਪਾਂ ਇਕੱਲਾ TSP 46% ਵਰਤਿਆ ਸੀ, ਨਾਲ ਆਪਾਂ ਦੋ ਦੋ ਗੱਟੇ ਹੇਠਾਂ ਨਾਈਟ੍ਰੋਜਨ ਦੇ ਛੱਟਾ ਮਾਰਤਾ ਸੀ ਆਲੂਆਂ 'ਚ ਤੇ ਚਾਰ ਗੱਟੇ ਉਹਦੇ ਪਾਤੇ ਸੀ ਤੇ ਰਿਜ਼ਲਟ ਠੀਕ ਰਿਹਾ ਸੀ, ਵਧੀਆ ਰਿਹਾ ਸੀ ਆਲੂ ਤੇ। ਤੇ ਇਸ ਸਾਲ ਇਹ ਸਾਰਿਆਂ ਦੇ ਕਿਵੇਂ ਰਹਿੰਦੇ ਤੇ ਕੰਬੀਨੇਸ਼ਨਾਂ ਕੀ ਕੀ ਬਣਾ ਕੇ ਪਾਵਾਂਗੇ ਇਹ ਵੀ ਤੁਹਾਨੂੰ ਦੱਸਦੇ ਰਹਿੰਦੇ ਹਾਂ ਖੇਤ ਦੇ ਵਿੱਚ ਵੀ ਕਿਵੇਂ ਕਿਵੇਂ ਆਪਾਂ ਵਰਤਾਂਗੇ ਇਹਨਾਂ ਨੂੰ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।